Punjab ਦੇ ਲੋਕ ਤਾਂ ਅਰਵਿੰਦ ਕੇਜਰੀਵਾਲ ਵਾਲਿਆਂ ਨੂੰ ਸਿਰ ਤੇ ਚੱਕ ਲੈਂਦੇ ਨੇ, ਜਿਹੜੇ ਬਾਹਰੋਂ ਆਉਂਦੇ ਨੇ, Punjab ਦੇ ਹੁੰਦੇ ਨਹੀਂ। ਕੇਵਲ ਤੇ ਕੇਵਲ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਇਹ ਵਿਅਕਤੀ ਆ ਕੇ Punjab ਦੀ ਨੁਹਾਰ ਬਦਲ ਦੂਗਾ, Punjab ਦੀ ਦਿਸ਼ਾ ਤੇ ਦਸ਼ਾ ਬਦਲ ਦੂਗਾ, Punjab ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਊਗਾ, ਇਹ ਤਾਂ ਬਾਅਦ ਦੀਆਂ ਗੱਲਾਂ, ਜਦੋਂ ਅਰਵਿੰਦ ਕੇਜਰੀਵਾਲ ਵਰਗੇ ਬੰਦੇ ਨੇ ਵੀ ਕਿਸ ਤਰ੍ਹਾਂ Punjab ਦੇ ਲੋਕਾਂ ਨੂੰ ਨਿਰਾਸ਼ ਕੀਤਾ। ਇੱਥੇ Punjab ਦਾ ਪਹਿਲਾਂ ਤਾਂ ਇੱਥੋਂ ਦੀ ਫਿਤਰਤ ਸਮਝੋ, ਇੱਥੋਂ ਦੇ ਲੋਕਾਂ ਦਾ ਸੁਭਾਅ ਸਮਝੋ, ਇੱਥੋਂ ਦੇ ਲੋਕਾਂ ਦੀ ਤੁਸੀਂ ਇੰਟੈਂਸ਼ਨ ਸਮਝੋ ਕਿ ਕੀ ਇਹਨਾਂ ਦਾ ਕਲਚਰ ਆ, ਕੀ ਇਹਨਾਂ ਦੀ ਸੱਭਿਅਤਾ, ਕਿਸ ਤਰ੍ਹਾਂ ਇਹ ਸੋਚਦੇ ਆ। ਜਿਹੜਾ ਵਿਅਕਤੀ ਇਹ ਨਹੀਂ ਸੋਚਦਾ, ਕੇਵਲ ਤੇ ਕੇਵਲ ਆਪ ਮੁਹਾਰਾ ਹੋ ਕੇ ਆਪਣੀ ਪੋਲਿਟਿਕਸ ਕਰਦਾ। ਜਿੰਨੀ ਦੇਰ ਤੱਕ ਤੁਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲੋਗੇ, Punjab ਦੇ ਵਿੱਚ ਪੂਰੇ Punjab ਦਾ ਲੀਡਰ ਬਣਨਾ ਓਨਾ ਹੀ ਔਖਾ। ਭਾਵ ਕੇਵਲ ਇੰਨਾ ਕਹਿਣ ਦਾ ਕਿ Punjab ਦੇ ਲੋਕੀ ਤਾਂ ਕਿਸੇ ਤੇ ਵੀ ਕੋਈ ਨਾ ਕੋਈ ਭਰੋਸਾ ਕਰ ਲੈਂਦੇ ਨੇ, ਚਾਹੇ ਉਹ ਬਾਹਰ ਦਾ ਵਿਅਕਤੀ ਕਿਉਂ ਨਾ ਹੋਵੇ, ਤੇ ਇਹ ਤਾਂ ਲੋਕ ਤਾਂ ਇੱਥੋਂ ਦੇ ਆ। ਪਰ ਤੁਸੀਂ Punjab ਦੇ ਲੋਕਾਂ ਨੂੰ ਕਿਤੇ ਨਾ ਕਿਤੇ ਲੈਟ ਡਾਊਨ ਕਰਦੇ ਹੋ, ਉਹਨਾਂ ਨੂੰ ਕਿਤੇ ਨਾ ਕਿਤੇ ਨੀਵਾਂ ਦਿਖਾਉਂਦੇ ਹੋ ਜਾਂ ਉਹਨਾਂ ਨੂੰ ਨਿਰਾਸ਼ ਕਰਦੇ ਹੋ, ਮਾਯੂਸੀ ਪੈਦਾ ਕਰਦੇ ਹੋ ਉਹਨਾਂ ਲਈ ਜਿਹੜੇ ਤੁਹਾਡੇ ਤੇ ਇੰਨਾ ਭਰੋਸਾ ਪੈਦਾ ਕਰਦੇ ਆ। ਆ Punjab ਦੇ ਕਿਸਾਨ ਹੀ ਸੀ, ਤੁਸੀਂ ਸਾਰਿਆਂ ਨੂੰ ਯਾਦ ਕਰੋ ਕਿਸ ਤਰ੍ਹਾਂ ਸੰਨ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜੀ ਲੜਾਈ ਨਰਿੰਦਰ ਮੋਦੀ ਦੇ ਨਾਲ ਲੜੀ ਗਈ, ਕੇਂਦਰ ਸਰਕਾਰ ਜਿਹੜੀ ਬੇਹੱਦ ਮਜ਼ਬੂਤ ਸਰਕਾਰ ਮੰਨੀ ਜਾਂਦੀ ਹੈ ਔਰ ਕਿਸੇ ਅੱਗੇ ਝੁਕਦੀ ਨਹੀਂ, Punjab ਦੇ ਕਿਸਾਨਾਂ ਨੇ ਝੁਕਾ ਲਈ, ਕਿਉਂਕਿ ਲਗਾਤਾਰ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕੀਤੇ, ਲਗਾਤਾਰ ਉਹ ਸੜਕਾਂ ਤੇ ਰਹੇ। ਕਾਂਗਰਸ ਦੇ ਲੀਡਰਸ ਦਾ ਇੱਕ ਅੱਧੀ ਸਟੇਟਮੈਂਟ ਦੇ ਕੇ ਜਾਂ ਇਕੱਲੇ ਵਿਧਾਨ ਸਭਾ ਦੇ ਵਿੱਚ ਜਾ ਕੇ ਬੋਲ ਕੇ ਇਹਨਾਂ ਨੂੰ ਲੱਗਦਾ ਖਾਨਾ ਪੂਰੀ ਹੋ ਗਈ, ਬਾਕੀ ਮੁੱਦਿਆਂ ਨੂੰ ਚੁੱਕਦੇ ਨਹੀਂ। ਆ ਯੂਨੀਵਰਸਿਟੀ ਦੇ ਮੁੱਦੇ ਆਏ ਜਾਂ ਪੁਰਾਣੇ ਮੁੱਦੇ ਵੀ ਤੁਸੀਂ ਦੇਖ ਲਓ, ਕਦੇ ਕਿਸੇ ਸਰਕਾਰ ਨੇ ਪੂਰੇ ਨਹੀਂ ਕੀਤੇ। ਆ ਹੁਣ ਦੀ ਆਮ ਆਦਮੀ ਪਾਰਟੀ ਤੋਂ ਇਹ ਤਵੱਕੋ ਕਰੀ ਜਾਣੀ ਕਿ ਦੇਖੋ ਜੀ ਇਹ ਚੰਡੀਗੜ੍ਹ Punjab ਨੂੰ ਲੈ ਦੇਣਗੇ, ਇਹ ਦਰਿਆਈ ਪਾਣੀਆਂ ਦਾ ਹੱਲ ਕਰ ਦੇਣਗੇ, ਬਿਲਕੁਲ ਨਹੀਂ ਕਰਨਾ ਇਹਨਾਂ ਨੇ। ਜੇ ਕਾਂਗਰਸ ਦੀਆਂ ਜ਼ਮਾਨਤਾਂ ਜ਼ਬਤ ਹੋਣ ਲੱਗ ਗਈਆਂ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜੇ ਲੋਕੀ ਸੋਚਦੇ ਆ ਕਿ ਇੱਥੇ ਬੜਾ ਉਭਾਰ ਹੋ ਗਿਆ, ਬਾਕੀ ਹਲਕਿਆਂ 'ਚ ਨਹੀਂ ਹੋਣਾ ਉਸ ਤਰ੍ਹਾਂ। ਤੁਸੀਂ ਮਾਲਵੇ 'ਚ ਚਲੇ ਜਾਓ, ਤੁਸੀਂ ਦੁਆਬੇ 'ਚ ਚਲੇ ਜਾਓ, ਉੱਥੇ ਹਾਲਾਤ ਕੁਝ ਖਾਸ ਤਰ੍ਹਾਂ ਦੇ ਬਣਾਏ ਗਏ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਨੂੰ ਫੜਿਆ ਗਿਆ, ਖਾਸ ਤੌਰ ਤੇ ਉਹਨਾਂ ਦੇ ਖਿਲਾਫ ਕੇਸ ਦਰਜ ਕੀਤੇ ਗਏ ਔਰ ਇੱਕ ਤਰ੍ਹਾਂ ਉਹਨਾਂ ਨੂੰ ਵਿਕਟਮ ਬਣਾਇਆ ਗਿਆ। ਇਹ ਸਾਰਾ ਕੁਝ ਉੱਥੇ ਤੈਅ ਹੋਇਆ ਸੀ ਔਰ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਨੂੰ Punjab ਦੇ ਵਿੱਚ ਕਦੇ ਵੀ ਪੂਰੀ ਤਰ੍ਹਾਂ ਸਮਰਥਨ ਨਹੀਂ ਮਿਲਿਆ ਹਰ ਤਬਕੇ ਦਾ, ਕਿਉਂਕਿ ਇਹ ਕਮਿਊਨਲ ਪੋਲਿਟਿਕਸ ਕਰਦੇ ਆ, ਫਿਰਕੂ ਪੋਲਿਟਿਕਸ ਕਰਦੇ ਆ, ਗੋਲਬੰਦੀ ਦੀ ਪੋਲਿਟਿਕਸ ਕਰਦੇ ਆ, ਪੋਲਰਾਈਜ਼ ਕਰਕੇ ਇਹ ਵੋਟਾਂ ਲੈਂਦੇ ਆ। ਸੋ ਲੋਕਾਂ ਨੂੰ, Punjab ਦੇ ਲੋਕਾਂ ਨੂੰ ਇਹ ਗੱਲਾਂ ਪਸੰਦ ਨਹੀਂ ਆ। ਇਹ ਤਾਂ ਕਿਸੇ ਨੂੰ ਵੀ ਸਮਰਥਨ ਦੇ ਦਿੰਦੇ ਆ, ਮਾਫ ਵੀ ਕਰ ਦਿੰਦੇ ਆ ਔਰ ਮਾਫ ਇਹਨਾਂ ਨੇ ਕਾਂਗਰਸ ਨੂੰ ਕੀਤਾ ਵੀ ਆ।